ਦੇਖੋ, ਸਭ ਨਾਲੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹ ਰਿਹਾ। ਆਪਣੀ ਪਹਿਲੀ ਮਿਲਣੀ ਇੱਥੇ ਮੈਂ ਗੁਰਦਾਸਪੁਰ ਆਇਆ ਹੈਗਾ। ਪਹਿਲਾਂ ਅਸੀਂ ਇੱਥੇ VDC ਦੇ ਨਾਲ ਵੀ ਅਸੀਂ ਇੱਕ ਮੀਟਿੰਗ ਕੀਤੀ ਸੀ, ਰੂਬਰੂ ਹੋਏ ਸੀਗੇ। ਅੱਜ ਕੈਸੋ ਦੇ ਤਹਿਤ ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਹੈਗਾ, ਅਸੀਂ ਇਸਲਾਮਾਬਾਦ ਮਹੱਲੇ ਦੇ ਵਿੱਚ ਅੱਜ ਕੈਸੋ ਆਪਰੇਸ਼ਨ ਕਰ ਰਹੇ ਹੈਗੇ ਆ। ਇਹਦੇ ਵਿੱਚ ਆਪਰੇਸ਼ਨ ਦੇ ਨਾਲ ਨਾਲ ਮੈਂ ਤੁਹਾਨੂੰ 2025 ਦੀ ਜਿਹੜੀ ਗੁਰਦਾਸਪੁਰ ਪੁਲਿਸ ਦੀ NDPS front ਦੇ ਉੱਤੇ ਜਿਹੜੀ ਕਾਰਗੁਜ਼ਾਰੀ ਹੈ, ਉਹਦੀ ਸ਼ਲਾਘਾ ਵੀ ਕਰਦਾ। 2025 ਦੇ ਵਿੱਚ ਗੁਰਦਾਸਪੁਰ ਪੁਲਿਸ ਨੇ ਕਰੀਬ 900 ਦੇ ਕਰੀਬ NDPS ਦੇ ਪਰਚੇ ਦਰਜ ਕੀਤੇ ਹੈਗੇ ਨੇ ਤੇ 1200 ਦੇ ਕਰੀਬ ਜਿਹੜੇ ਹੈਗੇ ਆ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਇੱਕ ਹਿਊਮੈਨਿਟੇਰੀਅਨ ਫੇਸ ਜਿਹੜਾ ਗੁਰਦਾਸਪੁਰ ਪੁਲਿਸ ਦਾ ਉੱਭਰ ਕੇ ਸਾਹਮਣੇ ਆਇਆ, ਇਹਨਾਂ ਨੇ ਤਕਰੀਬਨ 2500 ਨੌਜਵਾਨ ਜਿਹੜੇ ਇਸ ਗਲਗਤ ਵਿੱਚ, ਨਸ਼ੇ ਦੀ ਗਲਗਤ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਅਤੇ ਓਟ ਸੈਂਟਰਾਂ ਦੇ ਵਿੱਚ ਰੈਫਰ ਕੀਤਾ ਹੈਗਾ, ਤਾਂ ਜੋ ਉਹ ਇਸ ਕੋਹੜ ਤੋਂ ਨਿਜਾਤ ਪਾ ਸਕਣ ਅਤੇ ਮੇਨ ਸਟ੍ਰੀਮ ਦੇ ਵਿੱਚ ਸ਼ਾਮਲ ਹੋ ਸਕਣ। ਇਹ ਇੱਕ ਬਹੁਤ ਸ਼ਲਾਘਾਯੋਗ ਕੰਮ ਹੈ, ਜਿਸ ਲਈ ਇਹ ਵਧਾਈ ਦੇ ਪਾਤਰ ਨੇ। ਜੇ ਅਸੀਂ ਉਹਦੇ ਤੇ ਗੱਲ ਕਰੀਏ ਡੈਮੋਲੇਸ਼ਨਸ ਦੇ ਉੱਤੇ, ਜਿਹੜੀ ਇਲੀਗਲ ਪ੍ਰੋਸੀਡਸ ਤੇ ਜਿਹੜੇ ਇਹ ਮਗਰਮੱਛ ਜਿਹੜੀਆਂ ਉਹ ਤੋਂ ਕਮਾਈਆਂ ਕਰਦੇ ਨੇ, ਪੈਡਲਰ, ਸਪਲਾਇਰਸ, ਤੇ ਚਾਰ ਡੈਮੋਲੇਸ਼ਨਸ ਵੀ 2025 ਦੇ ਵਿੱਚ ਕੀਤੀਆਂ ਗਈਆਂ ਨੇ। ਤਕਰੀਬਨ 3.5 ਕਰੋੜ ਦੀ ਪ੍ਰਾਪਰਟੀ ਜਿਹੜੀ ਇਲੀਗਲ ਪ੍ਰੋਸੀਡਸ ਤੋਂ ਸਰਕਾਰੀ ਜ਼ਮੀਨਾਂ ਤੇ ਇਨਕਰੋਚਡ ਲੈਂਡਾਂ ਦੇ ਉੱਤੇ ਉਹਨਾਂ ਡੈਮੋਲਿਸ਼ ਕੀਤਾ ਗਿਆ ਹੈ ਤੇ 3.5 ਕਰੋੜ ਦੀ ਕਰੀਬ ਪ੍ਰਾਪਰਟੀ ਨੂੰ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਵੀ ਕਰਵਾਇਆ ਗਿਆ ਹੈਗਾ, ਜਿਨ੍ਹਾਂ ਦੀ ਜਿਹੜੀ ਇਲੀਗਲ ਟ੍ਰੇਡ ਦੇ ਵਿੱਚੋਂ ਇਹਨਾਂ ਨੇ ਬਣਾਈਆਂ ਗਈਆਂ ਹੈਗੀਆਂ। ਇਹਨਾਂ ਨੇ ਉਸੇ ਲੜੀ ਦੇ ਵਿੱਚ ਜਿਹੜੀ ਇਹ ਮੁਹਿੰਮ ਚੱਲਦੀ ਰਹੂਗੀ ਨਿਰਵਿਘਨ ਔਰ ਬਹੁਤ ਅੱਛਾ SSP ਸ਼੍ਰੀ ਅਦਿੱਤਿਆ IPS ਤੇ SPD Davinder, ਇਹਨਾਂ ਨੇ ਇਹਨਾਂ ਦੀ ਸਾਰੀ ਟੀਮ ਨਸ਼ਿਆਂ ਦੇ ਵਿਰੁੱਧ ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈਗਾ। 20 ਕਿਲੋ ਦੇ ਕਰੀਬ ਇਹਨਾਂ ਨੇ ਹੈਰੋਇਨ ਵੀ ਬਰਾਮਦ ਕੀਤੀ ਹੈਗੀ ਹੈ। ਇਹਨਾਂ ਦਾ ਗੈਂਗਸਟਰ ਫਰੰਟ ਤੇ ਵੀ ਜਿਹੜਾ ਕੰਮ ਹੈਗਾ ਸ਼ਲਾਘਾਯੋਗ ਹੈਗਾ। ਸੋ ਅੱਜ ਅਸੀਂ ਉਸੇ ਲੜੀ ਦੇ ਵਿੱਚ ਕੈਸੋ ਕਰਾਂਗੇ ਅਤੇ ਅਸੀਂ ਇਹਨਾਂ ਦੇ ਇਸ ਮਾਧਿਅਮ ਰਾਹੀਂ ਨਸ਼ਾ ਦੇ ਸੌਦਾਗਰਾਂ ਨੂੰ ਇੱਕ ਪੈਗਾਮ ਵੀ ਹੈਗਾ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ, ਤੁਹਾਡੀ ਗਰਦਨ ਤੱਕ ਪਹੁੰਚਣਗੇ, ਦੇਰ ਹੋ ਸਕਦੀ ਹੈ ਬਟ ਇਹ ਨਹੀਂ ਕਿ ਪਹੁੰਚਣਗੇ ਨਹੀਂ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਆਪਣਾ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਉਹ ਇਸ ਦਲਦਲ ਤੋਂ ਬਾਹਰ ਆਉਣ, ਮੇਨ ਸਟਰੀਮ 'ਚ ਆਉਣ। ਅਸੀਂ ਉਹਨਾਂ ਦਾ ਜਿਹੜਾ ਹਰ ਇੱਕ ਦਾ ਜਿਹੜਾ ਵੀ ਕੋਈ ਸ਼ਮੂਲੀਅਤ ਹੈ ਉਸ ਨੂੰ ਮੈਰਿਟ ਦੇ ਆਧਾਰ ਦੇ ਉੱਤੇ ਅਸੀਂ ਉਹਨੂੰ ਕੰਸੀਡਰ ਵੀ ਕਰ ਸਕਦੇ ਹਾਂ। ਖੇਲਾਂ ਨਾਲ ਜੁੜਨ, ਪੜ੍ਹਾਈ ਕਰਨ, ਡਾਕਟਰ ਬਣਨ, ਸਾਇੰਟਿਸਟ ਬਣਨ, ਪਰ ਆਪਣਾ ਕਿੱਤਾ ਅਪਣਾਉਣ ਕੋਈ। ਪੰਜਾਬ ਦੇ ਵਿੱਚ ਹੁਨਰ ਦੀ ਕਮੀ ਨਹੀਂ ਹੈਗੀ। ਮੈਂ ਸਾਰਿਆਂ ਨੂੰ ਨੌਜਵਾਨਾਂ ਨੂੰ ਅਪੀਲ ਵੀ ਕਰਾਂਗਾ ਤੇ ਨਾਲ ਦੇ ਨਾਲ ਨਸ਼ੇ ਦੇ ਸੌਦਾਗਰਾਂ ਨੂੰ ਚੇਤਾਵਨੀ ਵੀ ਦੇਵਾਂਗਾ ਕਿ ਅਸੀਂ ਤੁਹਾਡਾ ਬਹੁਤ ਤੁਹਾਡੀ ਗਿੱਚੀ ਜਿਹੜੀ ਹੈਗੀ ਹੈ ਚੰਗੀ ਤਰ੍ਹਾਂ ਨੱਪਾਂਗੇ ਔਰ ਅਸੀਂ ਇਸ ਆਪਣੇ ਪੰਜਾਬੀ ਸੂਬੇ ਨੂੰ, ਜ਼ਿਲ੍ਹੇ ਗੁਰਦਾਸਪੁਰ ਨੂੰ ਇਹਨਾਂ ਤੋਂ ਨਿਜਾਤ ਦਿਵਾਵਾਂਗੇ।
ਤੁਸੀਂ ਸਰ ਗੈਂਗਸਟਰ ਦੀ ਗੱਲ ਕੀਤੀ ਹੈਗੀ ਹੈ, ਤਰਨਤਾਰਨ ਦੇ ਵਿੱਚ ਜਿਹੜਾ ਸਰਪੰਚ ਦਾ ਕਤਲ ਹੋਇਆ ਸੀਗਾ, ਉਹਦੇ ਵਿੱਚ ਐਨਕਾਊਂਟਰ ਵੀ ਕੀਤਾ ਗਿਆ। ਡੋਨੀ ਬਾਲ ਨੇ ਫਿਰ ਇੱਕ ਪੋਸਟ ਸਾਂਝੀ ਕਰਤੀ ਹੈਗੀ ਹੈ ਕਿ ਉਹ ਫੇਕ ਮਾਰਿਆ ਗਿਆ, ਜਾਲੀ ਮਾਰਿਆ, ਉਹਦੀ ਕੋਈ ਸ਼ਮੂਲੀਅਤ ਨਹੀਂ ਸੀ ਹੈਗੀ।
ਦੇਖੋ, ਇਹਦੇ ਉੱਤੇ ਕਮੈਂਟ ਕਰਨਾ ਮੇਰਾ ਬਣਦਾ ਨਹੀਂਗਾ। ਇੱਕ ਬਦਮਾਸ਼ ਆਦਮੀ ਕਿਸੇ ਬਾਰੇ ਵੀ ਕੋਈ ਗੱਲ ਕਰੇ, ਉਹਦੇ ਉੱਤੇ ਮੈਂ ਡੈਲੀਬਰੇਟ ਕਰਾਂ, ਇਹ ਸ਼ੋਭਾ ਨਹੀਂ ਦਿੰਦਾ।
ਲਗਾਤਾਰ ਸਰ ਐਨਕਾਊਂਟਰ ਕੀਤੇ ਜਾ ਰਹੇ ਆ ਇਹਨਾਂ ਲੋਕਾਂ ਦੇ ਉੱਪਰ, ਉਹ ਲਗਾਤਾਰ ਜਿਹੜਾ ਇਹਨਾਂ ਨੂੰ ਜਿਹੜਾ ਫੜਿਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ?
ਸੋਸ਼ਲ ਮੀਡੀਆ ਲਗਾਤਾਰ ਐਕਟਿਵ ਹੈਗੇ ਨੇ ਜੀ।
ਕੋਈ ਗੱਲ ਨਹੀਂ, ਅਸੀਂ ਜਿਹੜੀ ਪੰਜਾਬ ਪੁਲਿਸ ਹੈਗੀ ਹੈ ਉਹ ਸੈਕੰਡ ਟੂ ਨਨ ਹੈਗੀ। ਅਸੀਂ ਹਰ ਚੈਲੰਜ ਨੂੰ ਸਵੀਕਾਰ ਕਰਦੇ ਹਾਂ। ਅਸੀਂ ਕੰਪੀਟੈਂਟ ਹੈ, ਅਸੀਂ ਮੋਟੀਵੇਟਡ ਹੈ। ਅਸੀਂ ਹਰ ਕਿਸੇ ਵੀ ਕਠਿਨਾਈ ਦਾ ਜਾਂ ਗੈਂਗਸਟਰਵਾਦ ਦਾ ਜਿਹੜਾ ਹੈਗਾ ਜਿਹੜੀ ਪ੍ਰੋਬਲਮ ਨੂੰ ਨਜਿੱਠਣ ਲਈ ਅਸੀਂ ਪੂਰਾ ਸਕਸ਼ਮ ਹੈਗੇ ਹਾਂ ਤੇ ਅਸੀਂ ਇਹਦਾ ਮੂੰਹ ਤੋੜ ਜਵਾਬ ਵੀ ਦੇਵਾਂਗੇ।
ਸਰ, ਠੀਕ ਹੈ। ਨਸ਼ਿਆਂ ਵਿਰੁੱਧ ਮੁਹਿੰਮ ਦੀ ਦੂਸਰੇ ਦੌਰ ਦੀ ਅੱਜ ਸ਼ੁਰੂਆਤ ਹੋਈ ਆ, ਉਹਦੇ ਬਾਰੇ ਥੋੜਾ ਜਿਹਾ ਕੀ ਕਹਿਣਾ ਚਾਹੋਗੇ?
ਨਵੇਂ ਸਾਲ ਤੇ ਬਸ ਇਹੀ ਅਸੀਂ ਆਪਦੇ।
ਦੇਖੋ, ਗੱਲ ਆ ਇਦਾਂ, ਇਹ ਮੇਰੀ ਵਾਰਡ ਦੇ ਵਿੱਚ ਜਿਹੜਾ ਆਪਰੇਸ਼ਨ ਕੀਤਾ ਵਾ, DIG ਆਏ ਦੇ ਸੀਗੇ, SSP ਆਏ ਦੇ, SP ਆਏ ਦੇ ਸੀਗੇ, ਪਰ ਇੱਕ ਗੱਲ ਦਾ ਸਾਨੂੰ ਬੜਾ ਗਿਲਾ ਵਾ ਵੀ ਅਫਸਰ ਆਏ ਹੋਣ ਤੇ ਇੱਕ ਮੋਤਬੇਰ ਨੂੰ, ਵਾਰਡ ਦੇ ਮੋਤਬੇਰ ਨੂੰ ਬੁਲਾਇਆ ਨਾ ਜਾਵੇ ਇੱਥੇ, ਉਹਨੂੰ ਪੁੱਛਿਆ ਨਾ ਜਾਵੇ। ਕਮ ਸੇ ਕਮ ਵਾਰਡ ਦੇ MC ਨੂੰ ਪੁੱਛਣਾ ਚਾਹੀਦਾ ਵੀ ਤੁਹਾਡੀ ਵਾਰਡ ਦੇ ਵਿੱਚ ਕੀ ਮਸਲਾ ਆ, ਫੇਰ ਹੀ ਇਹ ਦੱਸੀਏ ਤੁਹਾਨੂੰ। ਆਪੇ ਆਉਣਾ, ਫੇਰਾ ਮਾਰ ਕੇ ਚੱਲ ਜਾਣਾ, ਉਹਦਾ ਕੋਈ ਤੁਕ ਨਹੀਂ ਬਣਦਾ। ਅਸੀਂ ਗੱਲ ਕਰਨ ਲੱਗੇ ਸੀਗੇ, ਅਫਸਰਾਂ ਨੇ ਸਾਨੂੰ DIG ਸਾਹਿਬ ਨਾਲ ਗੱਲ ਨਹੀਂ ਕਰਨ ਦਿੱਤੀ।
ਕੀ ਗੱਲ ਕਰਨਾ ਚਾਹੁੰਦੇ ਤੁਸੀਂ ਉਹਨਾਂ ਨਾਲ?
ਮੈਂ ਇਹੋ ਹੀ ਗੱਲ ਕਰਨਾ ਚਾਹੁੰਦੇ ਸੀ ਵੀ ਇਹ ਜਿਹੜਾ ਮਹੱਲਾ ਵਾ, ਇਹਦੇ ਵਿੱਚ ਜੇ ਕੋਈ ਇੱਕ ਦੋ ਘਰ ਹੈ ਵੀ ਆ ਮਾੜਾ, ਤੇ ਇਹਦਾ ਮਤਲਬ ਕਿ ਸਾਰਾ ਮਹੱਲਾ ਥੋੜਾ ਮਾੜਾ ਹੋ ਗਿਆ।
ਉਹ ਤਾਂ ਕਹਿੰਦੇ ਜੀ ਹੌਟ ਸਪੋਟ ਆ ਇਹ ਨਸ਼ਿਆਂ ਲਈ।
ਸਾਨੂੰ ਤਾਂ ਕਿਤੇ ਲੱਭਦਾ ਨਹੀਂ। ਮੈਂ MC ਇੱਥੇ ਵਾਰਡ ਦੇ ਵਿੱਚ, ਮੇਰੀ ਵਾਰਡ 'ਚ ਜੇ ਦੋ ਚਾਰ ਘਰ ਹੋਣਗੇ ਵੀ ਤੇ ਉਹਨਾਂ ਦੇ ਪਰਚੇ ਦਿੱਤੇ ਤੇ ਉਹਨਾਂ ਨੇ, ਜਾਂ ਤੇ ਜੇ ਫੜਦੇ ਆ ਤਾਂ ਉਹਨਾਂ ਨੂੰ 10-10 20-20 ਸਾਲ ਅੰਦਰ ਰੱਖਣ, ਕਿਉਂ ਇਹਨਾਂ ਨੂੰ 10 ਦਿਨਾਂ ਬਾਅਦ ਬਾਹਰ ਭੇਜ ਦਿੰਦੇ ਆ?
ਮਤਲਬ ਕਿ ਸ਼ਹਿਰ ਦੇ ਵਿੱਚ ਇੱਕ ਇਹੀ ਮਹੱਲਾ ਵਾ ਜਿੱਥੇ ਨਸ਼ਾ ਵਿਕਦਾ?
ਮੈਂ ਕਹਿੰਦਾ ਜੀ ਸਾਰੇ ਮਹੱਲੇ ਸ਼ਹਿਰ ਦੇ ਵਿੱਚੋਂ ਇਹੋ ਹੀ ਟਾਰਗੇਟ ਬਣਾਇਆ ਦਾ ਮਹੱਲਾ।
ਨਹੀਂ, ਇਹ ਪੁਲਿਸ ਕਿੰਨੀ ਦੇਰ ਪਹਿਲਾਂ ਇੱਥੇ ਆ ਗਈ ਸੀਗੀ?
ਓਏ ਆ ਹਜੇ ਹੁਣੇ ਮਹੀਨਾ ਹੀ ਹੋਇਆ ਜੀ।
ਨਹੀਂ ਨਹੀਂ, ਹੁਣ ਕਿੰਨੀ ਦੇਰ ਪਹਿਲਾਂ ਆ ਗਈ ਸੀਗੀ ਇੱਥੇ ਪੁਲਿਸ ਨੂੰ? 2 ਘੰਟੇ ਹੋ ਗਏ ਲੱਗੀ ਨੂੰ।
ਆ 2-2.5 ਘੰਟੇ ਹੋਏ ਗਏ ਇੱਥੇ।
ਹਨਾ, ਤੇ DIG ਸਾਹਿਬ ਹੁਣ ਆਇਆ, ਤੁਹਾਨੂੰ ਲੱਗਦਾ ਵੀ 2 ਘੰਟੇ ਪੁਲਿਸ ਨੂੰ ਦੇਖ ਕੇ ਲੋਕ ਬੈਠੇ ਹੋਣਗੇ ਘਰਾਂ 'ਚ ਜਿਹੜੇ ਨਸ਼ਾ ਵੇਚਦੇ ਨੇ?
ਉਹ ਨਹੀਂ ਜੀ ਨਹੀਂ, ਇਹ ਤਾਂ ਜੇ ਕੋਈ ਹੋਏ ਵੀ ਉਹ ਵੀ ਦੌੜ ਜਾਂਦਾ ਬੰਦਾ। ਇਹ ਨਹੀਂ, ਜੇ ਕਿਸੇ ਨੂੰ ਫੜਨਾ ਹੋਏ ਤਾਂ ਇਦਾਂ ਥੋੜਾ ਫੜੀਦਾ।
ਅੱਜ ਦੇ ਆਪਰੇਸ਼ਨ ਦਾ ਕੋਈ ਅਸਰ ਤੁਹਾਨੂੰ ਲੱਗਦਾ ਹੋਏਗਾ ਕੋਈ ਅਸਰ?
ਉਹ ਮੈਨੂੰ ਕੋਈ ਨਹੀਂ ਲੱਗਦਾ। ਠੀਕ ਹੈ, ਆਏ ਆ ਅਫਸਰ, ਇਹਨਾਂ ਡਰ ਬੜਾ ਵੀ ਆਉਂਦੇ ਆ।